ਵਾਰਨਿੰਗ ਹੈ, ਇਸ ਮਹੱਲੇ 'ਚ ਤੂੰ ਦੁਕਾਨ ਕਰਦਾ ਤਾਂ ਸਹੀ ਸਮਾਨ ਹੀ ਵੇਚਣਾ।
ਜਿਹੜਾ ਕੰਮ ਕਰਦਾ ਉਹੀ ਕੰਮ ਕਰ, ਤੇ ਦੂਜੇ ਕੰਮ ਦਾ ਪਤਾ ਲੱਗ ਗਿਆ ਨਾ ਜਲੂਸ ਪੂਰਾ ਕੱਢਾਂਗੇ ਤੇਰਾ।
ਹਾਂ, ਸਮਝ ਗਿਆ? ਤੇ ਵਰਨਾ ਵਰਨਾ ਮੈਂ ਆ ਗਿਆ, ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ, ਸਮਝ ਗਿਆ?
ਮੈਂ ਤੁਸੀਂ ਆ ਗਏ, ਠੀਕ ਹੈ ਜੀ।
ਤੇ ਵਰਨਾ ਤਿਆਰੀ ਕਰ ਲਓ, ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ। ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ, ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਕਾਨੂੰਨ ਦਾ ਡ- ਸਮਾਨ ਸਮੂਨ ਜਾਂ ਨਾ ਵੇਚਣਾ ਬੰਦ ਕਰ ਦਿਓ ਹੁਣ।
ਆਹ ਦੇਖ ਲਓ
ਤੁਹਾਡੀਆਂ ਸੋਹਾਂ ਸਾਹਾਂ ਨਹੀਂ ਲੱਗਦੀਆਂ, ਠੀਕ ਹੈ?
ਸਰ, ਮੇਰੇ ਕੋਲ ਤਿੰਨ ਬੱਚੇ ਆ, ਠੀਕ ਹੈ ਨਾ?
ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਹੈ ਸਿੱਧੀ।
ਮੈਂ ਨਾ ਗੱਲ
ਉਹ ਕੱਪੜੇ ਬਾਹਰ ਕੱਢੋ ਆ ਸਾਰੇ, ਬਾਹਰ ਕੱਢੋ, ਭਾਂਡੇ ਬਾਹਰ ਕੱਢੋ ਇਹਨਾਂ ਦੇ ਸਾਰੇ।
ਕੰਮ ਕਰਦੇ ਹੁੰਦੇ ਫਿਰ ਆਹ ਕੰਮ ਹੁੰਦਾ।
ਇੱਧਰ ਆ ਜਾਓ ਬੀਬੀ, ਇੱਧਰ ਆ ਜਾਓ ਤੁਸੀਂ। ਬੀਬੀ ਇੱਧਰ ਆ ਜਾਓ ਤੁਸੀਂ, ਪਰਲੇ ਪਾਸੇ ਆਓ। ਹੋਰ ਕੌਣ ਹੈ? ਜੈਂਟਸ ਕੌਣ ਹੈ ਘਰੇ?
ਘਰੇ ਕੋਈ ਵੀ ਨਹੀਂ, ਇਕੱਲੀ ਮੈਂ ਹੀ ਆ।
ਘਰ ਵਾਲਾ ਤੁਹਾਡਾ ਕੀ ਕੰਮ ਕਰਦਾ?
ਉਹ ਕਬਾੜ ਦੀ ਦੁਕਾਨ ਤੇ ਲੱਗੇ ਹੋਏ।
ਕਬਾੜ ਦੀ ਦੁਕਾਨ ਤੇ?
ਹਾਂਜੀ, ਹੁਣ ਕੱਪੜੇ ਦੀ ਦੁਕਾਨ ਸ਼ੁਰੂ ਕਰਨੀ।
ਏਸੀ ਚੱਲਦਾ ਪਿਆ, ਤੁਸੀਂ ਬਾਹਰ ਬੈਠੇ ਹੋ ਅੰਦਰ।
ਮੈਂ ਗੁੜੀਆ ਲੈ
ਸਮਾਨ ਸਮੂਨ ਜਾਂ ਨਾ ਵੇਚਣਾ ਬੰਦ ਕਰ ਦਿਓ ਹੁਣ।
ਆਹ ਦੇਖ ਲਓ
ਤੁਹਾਡੀਆਂ ਸੋਹਾਂ ਸਾਹਾਂ ਨਹੀਂ ਲੱਗਦੀਆਂ, ਠੀਕ ਹੈ?
ਸਰ, ਮੇਰੇ ਕੋਲ ਤਿੰਨ ਬੱਚੇ ਆ, ਠੀਕ ਹੈ ਨਾ? ਮੈਂ ਨਾ ਗੱਲ ਗੱਲ ਸੁਣੋ।
ਮੈਂ ਤੁਹਾਨੂੰ ਇਹ ਮੇਰੀ ਵਾਰਨਿੰਗ ਹੈ ਸਿੱਧੀ, ਸੁਣ ਲਓ ਮੇਰੀ ਗੱਲ, ਕਾਨੂੰਨ ਦਾ ਡੰਡਾ ਚੱਲੂ ਟਿਕਾ ਕੇ।
ਹਾਂਜੀ, ਮੇਰੇ ਕੋਲ ਤਿੰਨ ਬੱਚੇ ਆ।
ਹਾਂ,
ਅਸ ਮੈਂ ਅਸੀਂ ਇਹ ਕੰਮ ਨਹੀਂ ਕਰਦੇ ਸਰ।
ਮੈਂ ਤੁਹਾਨੂੰ ਦੱਸਤੀ ਗੱਲ ਵੀ ਕਾਨੂੰਨ ਦਾ ਡੰਡਾ ਐਸਾ ਚਲਾਉਂਗਾ ਐਤਕੀ ਮੈਂ, ਇਹ ਯਾਦ ਰੱਖੋਗੇ ਤੁਸੀਂ। ਮਾੜਾ ਜੰਪ ਮਾਰ ਕੇ ਦੇਖ ਲੈ, ਲਾਈਟ ਮਾਰ ਕੇ ਦੇਖ ਲੈ, ਮੋਬਾਈਲ ਨਾਲ ਨਾ ਵੀਡੀਓ ਬਣਾ ਲੈ ਥੋੜੀ ਜਿਹੀ।
ਫਲੈਸ਼ ਤਾਂ ਬੰਦ ਹੋ ਗਈ।
ਹੈਂ ਹੂੰ ਚਲੋ,
ਚੱਲ ਫਿਰ ਘੁਮਾ ਲਾ ਨਾ।
ਡੀਐਸਪੀ ਸਾਹਿਬ ਆਏ ਆ ਇੱਥੇ। ਵਾਰਨਿੰਗ ਹੈ, ਇਸ ਮਹੱਲੇ 'ਚ ਤੂੰ ਦੁਕਾਨ ਕਰਦਾ ਤਾਂ ਸਹੀ ਸਮਾਨ ਹੀ ਵੇਚਣਾ।
ਜਿਹੜਾ ਕੰਮ ਕਰਦਾ ਉਹੀ ਕੰਮ ਕਰ, ਤੇ ਦੂਜੇ ਕੰਮ ਦਾ ਪਤਾ ਲੱਗ ਗਿਆ ਨਾ ਜਲੂਸ ਪੂਰਾ ਕੱਢਾਂਗੇ ਤੇਰਾ।
ਹਾਂ, ਸਮਝ ਗਿਆ? ਤੇ ਵਰਨਾ ਵਰਨਾ ਮੈਂ ਆ ਗਿਆ, ਮੈਂ ਤੈਨੂੰ ਇਹੀ ਵਾਰਨਿੰਗ ਤੁਹਾਨੂੰ ਦੇਣ ਆਇਆ, ਸਮਝ ਗਿਆ?
ਮੈਂ ਤੁਸੀਂ ਆ ਗਏ, ਠੀਕ ਹੈ ਜੀ।
ਤੇ ਵਰਨਾ ਤਿਆਰੀ ਕਰ ਲਓ, ਸਿਰਫ ਕਾਨੂੰਨ ਦਾ ਵੀਜ਼ਾ ਹੀ ਲੱਗਣਾ ਹੁਣ ਲੰਮਾ ਤੁਹਾਡਾ। ਅੱਛਾ, ਜਿਨ੍ਹਾਂ ਦੇ ਮੁੰਡੇ ਤੁਸੀਂ ਕੋਮਾ 'ਚ ਭੇਜੇ ਉਹ ਕਿੱਧਰ ਗਏ ਫਿਰ?
ਅਸੀਂ ਤਾਂ ਅੰਕਲ ਇੱਥੇ ਕੰਮ ਹੀ ਕਰਦੇ।
ਹੈਂ ਹੂੰ ਕਰੋ ਸਰਚ ਮੁੰਡਿਓ, ਕਰੋ, ਲਾਈਟ ਜਗਾਓ ਇੱਧਰਲੀ।
ਏਸੀ ਸਾਰਿਆਂ ਦੇ ਸੋਲਾਂ ਨੰਬਰ
ਸਾਰੇ ਏਸੀ ਛੱਡ ਛੱਡ ਕੇ ਬਾਹਰ 'ਚ ਬੈਠੇ ਆ, ਦੇਖੋ ਏਸੀ ਅੰਦਰ ਚੱਲ ਰਹੀ ਹੈ, ਬਾਹਰ 'ਚ ਬੈਠੇ ਆ। ਕਰੋ ਮੁੰਡੇ ਅੰਦਰ ਆਓ, ਕੁੜੀ ਬੁਲਾਓ, ਆਓ ਕੁਲਵਿੰਦਰ ਅੱਗੇ ਆਓ, ਸ਼ਾਬਾਸ਼। ਬੀਬੀ ਅੰਦਰ ਆ ਮਾੜਾ ਜਿਹਾ, ਇੱਧਰਲੇ ਪਾਸੇ ਆ ਦਰਵਾਜ਼ਾ, ਬੈੱਡ ਖੋਲੋ ਆਪਦੇ ਤੁਹਾਡੇ ਆ ਕੇ ਆਪ। ਚੱਲ ਕੁਲਵਿੰਦਰ ਨਾਲ, ਸ਼ਾਬਾਸ਼, ਚਲੋ ਚਲੋ ਖੋਲੋ, ਜਵਾਕ ਨੂੰ ਚੱਕੋ,
ਆ ਜਵਾਬ ਚੱਕ ਜਵਾਬ ਇਹਨੂੰ ਚੱਕ ਲਾ ਨਾ ਮਾੜਾ ਜਿਹਾ।
ਜਵਾਕ ਨੂੰ ਚੱਕ ਲਓ ਬੀਬੀ, ਅਸੀਂ ਆ ਦਰਵਾ ਬੈੱਡ ਚੈੱਕ ਕਰਨਾ।
ਕੱਢੋ ਬਾਹਰ ਇਹਨਾਂ ਦਾ, ਇਹਨਾਂ ਦਾ ਨਹੀਂ ਸੁੱਟੋ ਬਸ, ਸਾਰਾ ਹੀ ਚੱਲਣ ਦੇ ਕੰਮ, ਸੰਭਾਲਣਾ ਇਹਨਾਂ ਦਾ ਕੰਮ ਹੈ। ਕੱਢੋ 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 ਕੱਢੋ। ਇਹ ਉਹਨਾਂ ਦੀ ਬਦਦੁਆ ਤੁਹਾਨੂੰ ਲੱਗਣੀ ਆ, ਦੇਖਿਓ ਤੁਸੀਂ। ਤੁਸੀਂ ਕਰੋ ਕਰੋ ਕਰੋ, ਬਾਹਰ ਕੱਢੋ ਪੁੱਤ, ਇਹ ਇੱਧਰ ਬਾਹਰ ਕੱਢੋ। ਉਹ ਬੋਰੀ ਥੱਲੇ ਸੁੱਟੋ, ਡਰਮ ਕਣਕ ਵਾਲਾ ਕੱਢੋ। ਕਿਤੇ ਕੋਈ ਕੀਮਤੀ ਚੀਜ਼ ਪਈ ਹੈ ਤਾਂ ਕੋਲੇ ਖੜ ਜਾਓ ਮੁੰਡਿਆਂ ਦੇ ਮੇਰਿਆਂ ਦੇ। ਕੋਈ ਪੈਸੇ ਪੂਸੇ ਤਾਂ ਨਹੀਂ ਨਾ ਪਏ ਕਿਤੇ? ਹਾਂ। ਕਿਹਦਾ ਘਰ ਵਾਲਾ ਮੁੱਕਿਆ ਸੀ? ਕਿਹਦਾ ਘਰ ਵਾਲਾ ਤੇਰਾ ਮੁੱਕਿਆ ਸੀ? ਹੂੰ, ਮੰਨਦੇ ਹੋ ਨਾ ਤੁਸੀਂ? ਲਈ ਛੱਤ ਇਹਨਾਂ ਦੀ, ਛੱਤ ਦੀ ਟੈਂਕੀ ਦੇਖ ਲਈ, ਟੈਂਕੀ। ਚਲੋ, ਏਸੀ ਚਲਾ ਚਲਾ ਕੇ ਬਾਹਰ ਬਾਹਰ ਚ ਬੈਠੇ ਆ, ਦੱਸੋ। ਹੈ ਜੀ? ਹਾਂ, ਖਲਵਾਓ ਇਹਨਾਂ ਦਾ ਕੰਮ ਸਾਰਾ ਖਲਵਾਓ। ਮੁੰਡੇ ਆ ਜਾ ਵੀ ਬਾਹਰ ਆ ਜਾ, ਆ ਜਾ। ਕੀ ਨਾਂ ਤੇਰਾ? ਬਾਹਰ ਆਓ, ਤਿੰਨੇ ਬਾਹਰ ਆਓ। ਤੂੰ ਕਿੱਥੋਂ ਦਾ ਰਹਿਣ ਵਾਲਾ? ਤੂੰ ਓਏ ਆਹ ਕਿਹੜਾ ਸੁੱਤਾ ਪਿਆ?
ਉਹ ਮੁੰਡਾ ਹੈ ਜੀ।
ਹੈਂ, ਖੜਾ ਕਰੋ ਉਹਨੂੰ, ਖੜਾ ਹੋ, ਖੜਾ ਹੋ। ਉਹ ਮੋਟਰਸਾਈਕਲ ਦੀ ਆਰਸੀ ਲਿਆਓ, ਕਿੱਥੇ ਆ? ਦਿਖਾਓ ਆਰਸੀ ਕਿੱਥੇ ਇਹਦੀ। ਕਰੋ ਸਰਚ ਕਰੋ ਮੁੰਡੇ, ਸਰਚ ਕਰੋ, ਚਲੋ ਸਰਚ ਕਰੋ, ਚਲੋ ਖਿੱਚੋ ਆ ਗੱਦੇ ਗੁੱਦੇ ਚ ਪਾਸੇ ਖਿੱਚੋ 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 ਖਿੱਚੋ। ਉਰੇ ਆ, ਕਿੱਥੇ ਆ ਉਹਦਾ ਘਰ? ਘਰ ਵਾਲਾ ਬੁਲਾਓ, ਕਿੱਧਰ ਹੈ? ਉਰੇ ਆ ਸ਼ੇਰਾ, ਉਰੇ ਆ ਤੂੰ। ਕੀ ਨਾਂ ਤੇਰਾ?
ਮੋੜੀ।
ਮੋਹਣੀ। ਕਿੰਨੇ ਮੁੰਡੇ ਆ ਤੇਰੇ?
ਦੋ ਹੀ।
ਗਲਤ ਕੰਮ ਨਹੀਂ ਕਰਨਾ।
ਨਹੀਂ ਨਹੀਂ ਬਾਬੂ ਜੀ, ਅਸੀਂ ਨਾ ਆਪਾਂ ਕਬਾੜ ਕਬੂੜ ਦਾ ਕੰਮ ਕਰਦੇ ਹਾਂ ਜੀ।
ਅਗਲਾ ਦਿਨ ਬੰਦੇ ਦਾ ਨਾਮ ਦੱਸ।
ਆ ਇਹਨਾਂ ਤੋਂ ਲੋਨ ਵਾਲੇ ਤੋਂ ਲਿਆ ਜੀ ਮੈਂ।
ਤੂੰ ਨਾ ਚੱਲ ਵੀ ਲੋਨ ਵਾਲਾ ਤਾਂ ਵੈਰੀਫਾਈ ਕਰ ਲਾਂਗੇ। ਆ ਜਿਹੜਾ ਘੜੂਕਾ ਆ ਤੁਸੀਂ ਬਣਾ ਰੱਖਿਆ ਨਾ, ਜੇ ਮੇਰੇ ਏਰੀਏ 'ਚ ਮੈਨੂੰ ਪਤਾ ਲੱਗ ਗਿਆ ਕਬਾੜ ਦੇ ਨਾਂ ਤੇ ਕੋਈ ਚੀਜ਼ ਚੋਰੀ ਵਾਲੀ ਖਰੀਦ ਲਈ ਜਾਂ ਵੇਚ ਲਈ ਜਾਂ ਕੋਈ ਗਲਤ ਕੰਮ ਕੀਤਾ, ਕਾਨੂੰਨ ਦਾ ਡੰਡਾ।
ਹਲੋ ਜੀ। ਠੀਕ ਹੈ ਜੀ।
ਖਾਲੀ ਹੈ? ਚਲੋ ਸੰਨਾਟਾ।
ਜੋ ਸਰਪ੍ਰਾਈਜ਼ ਨਾਕਾ ਆਪਾਂ ਚੈਕਿੰਗ ਕੀਤੀ ਹੈ ਤੇ ਸਾਨੂੰ ਕੋਈ ਨਾ ਕੋਈ ਚੀਜ਼ ਮਿਲੀ ਆ, ਸ਼ਰਾਬ ਮਿਲ ਗਈ, ਨਸ਼ਾ ਮਿਲ ਗਿਆ, ਚਿੱਟਾ ਮਿਲ ਗਿਆ, ਤੇ ਉਹਨਾਂ ਦੇ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਆ।
ਠੀਕ ਹੈ। ਜੀ। ਜੀ।
ਹੋਰ ਜਿੰਨੇ ਵੀ ਇਹਨਾਂ ਕੋਲ ਲੈਣ ਆਉਂਦੇ ਆ, ਕੋਈ ਮੋਟਰਸਾਈਕਲ ਛੱਡ ਗਿਆ, ਕੋਈ ਚੀਜ਼ ਗਿਰਵੀ ਰੱਖ ਗਿਆ।
ਜੀ।
ਹੁਣ ਅੱਜ ਅਸੀਂ ਜਿਸ ਤਰ੍ਹਾਂ ਰੇਡ ਕੀਤੀ ਆ, ਅਸੀਂ ਪੰਜ ਛੇ ਮੋਟਰਸਾਈਕਲ ਤੇ ਨਾਲ ਹੋਰ ਜਿਹੜੇ ਕਰਦੇ ਆ ਸ਼ੱਕੀ ਆ, ਉਹ ਵਹੀਕਲ ਆਪਾਂ ਇੰਪਾਊਂਡ ਕੀਤੇ ਆ।
ਹੂੰ। ਜੀ। ਠੀਕ ਹੈ ਜੀ।
ਇਹ ਟਾਈਮ ਬੇ ਟਾਈਮ ਚੱਲੀ ਜਾਏਗੀ। ਨਾਲ ਇੱਕ ਐਸਓ ਪ੍ਰੋਗਰਾਮ ਸਾਡਾ ਚੱਲਦਾ ਆ, ਇਹ ਸਟੇਸ਼ਨ 'ਤੇ ਵੀ ਚੱਲੂਗਾ ਜੀ, ਬੱਸ ਸਟੈਂਡ 'ਤੇ ਵੀ, ਜਿੱਥੇ ਵੀ ਸਾਨੂੰ ਕੋਈ ਸ਼ੱਕੀ ਬੰਦਾ ਮਿਲਦਾ ਕਿ ਨਸ਼ਾ ਕਰਦਾ ਆ, ਉੱਥੇ ਆਪਾਂ ਜਾ ਕੇ ਤੁਰੰਤ ਕਾਰਵਾਈ ਕਰਾਂਗੇ।
ਹਾਂਜੀ। ਜੀ।
ਅਸੀਂ ਜੋ ਟਾਈਮ ਟੂ ਟਾਈਮ ਐਕਸ਼ਨ ਕਰਦੇ ਹਾਂ, ਸਾਡੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸ਼- ਸਰਦਾਰ ਹਰਜੀਤ ਸਿੰਘ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ, ਤੇ ਡਰ ਬਿਲਕੁਲ ਪਊਗਾ।
ਜੀ। ਜੀ।
ਤੁਸੀਂ ਦੇਖਿਆ ਹੋਊਗਾ ਕਿ ਅੱਜ ਜਿਹੜਾ ਕਿਸੇ ਟਾਈਮ ਤੇ ਕਹਿੰਦੇ ਸੀ ਵੀ ਹੌਟ ਸਪੌਟ ਏਰੀਆ ਹੈ, ਅੱਜ ਉਹ ਸੁੰਨਾ ਪਿਆ।
ਜੀ। ਜੀ।
ਔਰ ਜੇਕਰ ਸਿੱਧੀ ਜੀ ਵਾਰਨਿੰਗ ਹੈ ਤੁਹਾਡੇ ਜ਼ਰੀਏ ਕਿ ਜਾਂ ਤਾਂ ਕੋਈ ਵੀ ਜਿਹੜਾ ਸਾਡੇ ਏਰੀਏ 'ਚ ਰਹਿੰਦਾ ਬੰਦਾ ਮਾੜਾ ਕੰਮ ਜੋ ਕਰਦਾ ਉਹ ਛੱਡ ਦਿਓ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਤੁਹਾਡੇ ਵੀਜ਼ੇ ਲੱਗ ਕੇ ਤਿਆਰ ਪਏ ਨੇ, ਜਿਨ੍ਹਾਂ ਤੇ ਇਕੱਲੀ ਮੋਹਰਾਂ ਹੀ ਲੱਗਣੀਆਂ, ਤੇ ਲੰਮੇ ਵੀਜ਼ੇ ਲਵਾ ਦੇਣੇ ਅਸੀਂ ਇਹਨਾਂ ਦੇ।
ਜੀ। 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 ਜੀ।
ਸਿੱਧੀ ਜੀ ਵਾਰਨਿੰਗ ਹੈ ਸਾਡੀ ਇਹਨਾਂ ਨੂੰ ਜੀ, ਜਾਂ ਤਾਂ ਸਾਡੀ ਜਨਤਾ ਦੇ ਨਾਲ ਹਿੱਤ ਦੇ ਲਈ ਕੰਮ ਕਰੋ ਔਰ ਮਾੜੇ ਕੰਮ ਛੱਡ ਕੇ ਸਿੱਧੇ ਰਸਤੇ ਤੇ ਆ ਜਾਓ।
ਹੂੰ। ਹੂੰ। ਜੀ।
ਜੋ ਕਰ ਲਿਆ ਉਹ ਕਾਨੂੰਨ ਮੁਤਾਬਕ, ਅੱਗੇ ਤੋਂ ਬਿਲਕੁਲ ਨਹੀਂ ਬਰਦਾਸ਼ਤ, ਬਿਲਕੁਲ ਸਿੰਗਲ ਇੱਕ ਪਰਸੈਂਟ ਨਹੀਂ ਜੀ।
ਜਿਵੇਂ ਜੀ।
ਸਾਡੇ ਡੀਐਸਪੀ ਸਾਹਿਬ ਖੜੇ ਨੇ, ਅਸੀਂ ਖੜੇ ਹਾਂ। ਜੇ ਮੇਰੇ ਥਾਣੇ ਦੀ ਕੋਈ ਸ਼ਿਕਾਇਤ ਹੈ ਉਹ ਮੈਨੂੰ ਦਿਓ, ਜੇ ਮੇਰੀ ਸ਼ਿਕਾਇਤ ਹੈ ਤਾਂ ਡੀਐਸਪੀ ਸਾਹਿਬ ਨੂੰ ਦਿਓ। ਸਿੱਧੀ ਜੀ ਗੱਲ ਹੈ।
ਹੂੰ।
ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਲੱਗਦਾ ਹੈ ਕਿ ਸਾਡਾ ਮੁਲਾਜ਼ਮ, ਪਰ ਝੂਠੀ ਨਹੀਂ, ਜੇ ਮੁਲਾਜ਼ਮ ਸਾਡਾ ਮੇਰਾ ਕੰਮ ਕਰ ਰਿਹਾ, ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਨੂੰ ਦਬਾਉਣ ਦੀ ਖਾਤਰ ਕੋਈ ਸ਼ਿਕਾਇਤ ਦਿੰਦਾ, ਉਹ ਨਹੀਂ ਸੁਣਾਂਗੇ ਅਸੀਂ।
ਜੀ। ਠੀਕ ਹੈ।
ਮੁਲਾਜ਼ਮ ਨੂੰ ਡਰਨ ਨਹੀਂ ਦੇਵਾਂਗੇ। ਸਾਡੇ ਮੁਲਾਜ਼ਮਾਂ ਨਾਲ ਅਸੀਂ ਕੰਧ ਵਾਂਗੂ ਖੜੇ ਹਾਂ ਤੇ ਖੜੇ ਰਵਾਂਗੇ।
ਜੀ।
ਕਿਸੇ ਵੇਲੇ ਮੈਨ ਪਾਵਰ ਦੀ ਕਮੀ ਹੁੰਦੀ ਹੈ, ਕੋਈ ਸਾਡੀਆਂ ਦਾ ਪਿੱਛੇ ਟਰਾਂਸਫਰਸ ਹੋ ਗਈਆਂ ਸੀਗੀਆਂ, ਇਸ ਕਰਕੇ ਥੋੜ੍ਹੀ ਬਹੁਤੀ ਕਿਸੇ ਵੇਲੇ ਪ੍ਰੋਬਲਮ ਆ ਜਾਂਦੀ ਹੈ।
ਜੀ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਪੁਲਿਸ ਮੁਲਾਜ਼ਮ ਨਾਲ ਰਲਿਆ ਹੋਵੇ ਅਤੇ ਅਸੀਂ ਕਾਰਵਾਈ ਨਾ ਕਰੀਏ, ਠੀਕ ਹੈ ਨਾ ਜੀ।
ਜੀ। ਜੀ।